ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਇੰਗਲੈਂਡ ਦੇ ਡਰਬੀ ਸ਼ਹਿਰ ਦੇ ਵਿਖੇ ਗੁ- ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਗੁਰਦੁਆਰਾ ਵਿਖੇ, ਜਿੱਥੇ ਕਿ ਦੀਵਾਲੀ ਅਤੇ ਬੰਦੀ ਛੋੜ ਦਾ ਜੋ ਪਵਿੱਤਰ ਤਿਉਹਾਰ ਆ, ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ। ਹਰ ਸਾਲ ਹੀ ਇਸ ਜਗ੍ਹਾ ਦੇ ਉੱਤੇ ਸੰਗਤਾਂ ਦੀ ਖੂਬ ਰੌਣਕ ਰਹਿੰਦੀ ਆ ਤੇ ਸੰਗਤਾਂ ਇੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਆਉਂਦੀਆਂ ਨੇ। ਤੁਹਾਨੂੰ ਇੱਥੋਂ ਦੇ ਹੋਰ ਵੀ ਇਹ ਗੱਲਬਾਤ ਕਰਾਵਾਂਗੇ, ਜਿਹੜੇ ਇੱਥੇ ਦੇ ਮੁੱਖ ਸੇਵਾਦਾਰ ਨੇ, ਹੈੱਡ ਗ੍ਰੰਥੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਵੀ ਜਿਹੜਾ ਦੀਵਾਲੀ ਤੇ ਬੰਦੀ ਛੋੜ ਦਾ ਜਿਹੜਾ ਤਿਉਹਾਰ ਆ ਵੀ ਕਿਉਂ ਮਨਾਇਆ ਜਾਂਦਾ ਆ। ਇਸ ਲਈ ਦੇਸ਼ ਵਿਦੇਸ਼ ਵਿੱਚ ਬੈਠੀਆਂ, ਪੰਜਾਬ, ਹਿੰਦੁਸਤਾਨ ਤੱਕ ਪੂਰੇ ਵਰਲਡ ਲੈਵਲ ਤੇ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਮੇਰੇ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਤੁਹਾਡਾ ਆਪਣਾ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ, ਸ਼੍ਰੀ ਮਾਛੀਵਾੜਾ ਸਾਹਿਬ ਤੋਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਸੰਗਤਾਂ ਦਾ ਜੋ ਠਾਠਾਂ ਮਾਰਦਾ ਇਕੱਠ ਆ ਗੁਰੂ ਘਰ ਦੇ ਸਭ ਮ- ਬਾਹਰ, ਸੰਗਤਾਂ ਦਾ ਜੋ ਠਾਠਾਂ ਮਾਰਦਾ ਇਕੱਠ ਆ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਆ, ਕਿੰਨੀ ਸੰਗਤ ਹੈ ਜੋ ਕਿ ਇੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਆਈ ਆ।
Please make your way outside, please.
ਅਤੇ ਇੱਥੇ ਦੀਵਾਲੀ ਤੇ ਬੰਦੀ ਛੋੜ ਦੇ ਦਿਵਸ ਦੇ ਉੱਤੇ ਦੀਪਮਾਲਾ ਵੀ ਕੀਤੀ ਗਈ ਆ ਸੰਗਤਾਂ ਵੱਲੋਂ।
Everybody out, please.
ਕੀ ਨਾਮ ਆ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਨਾਮ ਜੀ ਗਿਆਨੀ ਟਹਿਲ ਸਿੰਘ ਹੈ।
ਇਹ ਇੱਥੇ ਗੁਰੂ ਘਰ ਦੇ ਵਿੱਚ ਤੁਸੀਂ ਕੀ ਸੇਵਾ ਨਿਭਾਉਂਦੇ ਹੋ ਜੀ ਉਰੇ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਵਿਖੇ ਜੀ?
ਸੰਗਤਾਂ ਨੇ ਦਾਸ ਨੂੰ ਮੁੱਖ ਗ੍ਰੰਥੀ ਦੀ ਸੇਵਾ, ਹੈਡ ਗ੍ਰੰਥੀ ਦੀ ਸੇਵਾ ਬਖਸ਼ੀ ਹੈ, ਉਹ ਸੇਵਾ ਨਿਭਾ ਰਹੇ ਹਾਂ ਜੀ।
ਇਹ ਅੱਜ ਦੀਵਾਲੀ ਦਾ ਤੇ ਪਵਿੱ- ਬੰਦੀ ਛੋੜ ਦਾ ਪਵਿੱਤਰ ਤਿਉਹਾਰ ਆ ਜੀ, ਕੀ ਕਹਿਣਾ ਚਾਹੁੰਦੇ ਆ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਜੀ?
ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਤਸ਼ਾਹ ਨੇ ਜਿਹੜਾ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ, ਉਹ ਬੰਦੀ ਛੋੜ ਦਿਵਸ ਇਸ ਕਰਕੇ ਬ- ਮਨਾਇਆ ਜਾਂਦਾ ਹੈ ਕਿ ਜੋ ਮੁੱਖ ਸਾਖੀ ਹੈ, ਗਵਾਲੀਅਰ ਦੇ ਕਿਲ੍ਹੇ ਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹ ਜਿਹੜੇ ਕੈਦੀ ਰਾਜੇ ਸਨ ਬਵੰਜਾ, ਜਿਹਨਾਂ ਨੂੰ ਮੰਨਿਆ ਜਾਂਦਾ ਹੈ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਮੁਕਤ ਕਰਾਇਆ ਅਤੇ ਨਾਲ ਸਾਨੂੰ ਵੀ ਮਹਾਰਾਜ ਨੇ ਇਹ ਜਿਹੜਾ ਬੰਦੀ ਛੋੜ ਦਾਤਾ ਜੀ ਹਨ, ਬੰਧਨਾਂ ਤੋਂ ਮੁਕਤ ਕਰਦੇ ਹਨ ਅਤੇ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਜਿਹੜਾ ਮਹਾਨ ਗੁਰਪੁਰਬ ਬਖਸ਼ਿਸ਼ ਕੀਤਾ ਹੈ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਤੋਂ ਚਲਦੇ ਚਲਦੇ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਅਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਸਨ ਅਤੇ ਉੱਥੇ ਸੰਗਤਾਂ ਨੇ ਇਸੇ ਖੁਸ਼ੀ ਵਿੱਚ ਦੀਪਮਾਲਾ ਕੀਤੀ ਅਤੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਦੀਪਮਾਲਾ ਕਰਕੇ ਇਹ ਖੁਸ਼ੀਆਂ ਮਨਾਈਆਂ ਅਤੇ ਬੰਦੀ ਛੋੜ ਦਾਤਾ ਦਾ ਸ਼ੁਕਰਾਨਾ ਕੀਤਾ ਗਿਆ। ਅਤੇ ਬਾਕੀ ਨਾਲ ਇਹ ਜਿਹੜੀ ਦੀਵਾਲੀ ਹੈ, ਅਤੇ ਜਦੋਂ ਸ੍ਰੀ ਰਾਮਚੰਦਰ ਜੀ ਅਯੁੱਧਿਆ ਦੇ ਵਿੱਚੋਂ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੁੱਧਿਆ ਵਿੱਚ ਆਏ ਸਨ, ਉਦੋਂ ਵੀ ਸੰਗਤਾਂ ਨੇ ਰਲ ਮਿਲ ਕੇ ਜਿਹੜੇ ਲੋਕ ਸਨ ਉਹਨਾਂ ਨੇ ਸਾਰਿਆਂ ਨੇ ਦੀਪਮਾਲਾ ਕੀਤੀ ਸੀ ਅਤੇ ਉਹਨਾਂ ਦੀ ਆਓ ਭਗਤ ਕੀਤੀ। ਸੋ ਇਸ ਕਰਕੇ ਆਪਾਂ ਨੂੰ ਸਾਰੀਆਂ ਸੰਗਤਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਐਸੇ ਤਿਉਹਾਰ ਹਨ, ਆਪਾਂ ਸਾਰਿਆਂ ਨੂੰ ਰਲ ਮਿਲ ਕਰਕੇ ਮਨਾਉਣੇ ਚਾਹੀਦੇ ਚਾਹੀਦੇ ਹਨ। ਇਹ ਸਾਡੇ ਸਾ ਏਕਤਾ ਦੇ ਪ੍ਰਤੀਕ ਹਨ ਇਹ ਜਿਹੜੇ ਤਿਉਹਾਰ। ਜੇ ਕਰਕੇ ਆਪਾਂ ਅਸੀਂ ਰਲ ਮਿਲ ਕੇ ਤਿਉਹਾਰ ਮਨਾਵਾਂਗੇ ਤੇ ਸਾਡੇ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਵਧੇਗਾ, ਕਿਸੇ ਪ੍ਰਤੀ ਕੋਈ ਝਗੜਾ ਕਲ ਕਲੇਸ਼ ਨਹੀਂ ਹੋਵੇਗਾ। ਸੋ ਇਸ ਕਰਕੇ ਸਾਨੂੰ ਇਹੀ ਸੁਨੇਹਾ ਮਿਲਦਾ ਹੈ ਕਿ ਐਸੇ ਤਿਉਹਾਰਾਂ 'ਤੇ ਰਲ ਮਿਲ ਕੇ ਖੁਸ਼ੀਆਂ ਮਨਾਈਏ ਅਤੇ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਹੈ ਉਸ ਨੂੰ ਧਾਰਨ ਕਰੀਏ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਬਾਕੀ ਥੋੜ੍ਹਾ ਜਿਹਾ ਹੁਣ ਆਪ ਜੀ ਨੂੰ
ਇਹ ਜਿਹੜਾ ਗੁਰੂ ਅਰਜਨ ਦੇਵ ਸਾਹਿਬ ਗੁਰਦੁਆਰਾ ਵਿਖੇ ਅੱਜ ਮਨਾਇਆ ਜਾ ਰਿਹਾ ਹੈ ਬਾਬਾ ਜੀ ਤਿਉਹਾਰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸ੍ਰੀ ਗੁਰੂ ਅਰਜਨ ਦੇਵ ਜੀ ਡਰਬੀ ਗੁਰਦੁਆਰਾ ਸਾਹਿਬ ਦੇ ਪਾਵਨ ਸਥਾਨਾਂ ਤੇ ਜੋ ਅੱਜ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ, ਸਾਧ ਸੰਗਤ, ਇਹ ਬਹੁਤ ਹੀ ਵੱਡਾ ਜਿਹੜਾ ਦਿਹਾੜਾ ਹੈ, ਸਿੱਖ ਸੰਗਤਾਂ ਵੱਲੋਂ ਬਹੁਤ ਉੱਤਮ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਅਤੇ ਜੋ ਰਾਗੀ ਜਥੇ, ਢਾਡੀ ਜਥੇ ਅਤੇ ਗਿਆਨੀ ਸਿੰਘ ਜਿਹੜੇ ਹਨ, ਉਹ ਸੰਗਤਾਂ ਨੂੰ ਆਪਣੇ ਗੁਰੂ ਦੇ ਇਤਿਹਾਸ ਨਾਲ ਜੋੜ ਕੇ ਬੜੇ ਵੱਡੇ ਜੋ ਸੰਗਤਾਂ ਨੂੰ ਭਰਮ ਭੁਲੇਖੇ ਪਏ ਹੋਏ ਹੋਏ ਨੇ, ਉਹਨਾਂ ਨੂੰ ਦੂਰ ਕਰਦੇ ਹਨ। ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜਿਸ ਵੇਲੇ ਜੋ ਹਿੰਦੂ ਰਾਜੇ ਕੈਦ ਵਿੱਚ ਸਨ ਤੇ ਜਹਾਂਗੀਰ ਦੇ ਨਾਲ ਇੱਕ ਸ਼ਰਤ ਰੱਖ ਕੇ ਕਿ ਜਿੰਨਾ ਚਿਰ ਤੂੰ ਇਹਨਾਂ ਨੂੰ ਬਾਹਰ ਨਹੀਂ ਕੱਢਦਾ, ਇਹਨਾਂ ਦੀ ਬੰਦ ਖਲਾਸੀ ਨਹੀਂ ਕਰਦਾ, ਓਨਾ ਚਿਰ ਅਸੀਂ ਵੀ ਬਾਹਰ ਨਹੀਂ ਜਾਂਦੇ। ਸੋ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਦਾ, ਇਹ ਉਪਦੇਸ਼ ਗੁਰੂ ਨੇ ਦਰਸਾਇਆ ਕਿ ਅਸੀਂ ਕਿਸੇ ਜੋ ਮਤ ਦੇ ਨਾਲ ਭੇਦ ਭਾਵ ਨਹੀਂ ਭੇਦ ਭਾਵ ਨਹੀਂ ਰੱਖਦੇ, ਅਸੀਂ ਸਾਰੇ ਮਾਨਸ ਕੀ ਜਾਤ ਇੱਕ ਹੈ ਪਹਿਚਾਣਬੋ ਤੇ ਹਾਮੀ ਹਾਂ ਅਤੇ ਜ਼ੁਲਮ ਦੇ ਖਿਲਾਫ ਅਸੀਂ ਹਮੇਸ਼ਾ ਹੀ ਡਟ ਕੇ ਜਿਹੜਾ ਪਹਿਰਾ ਦਿੰਦੇ ਹਾਂ।
ਬਾਹਰ ਚਾਨ
ਇਸ ਕਰਕੇ ਗੁਰੂ ਸਾਹਿਬ ਨੇ ਉੱਥੇ ਜੋ ਤਸ਼ੱਦਦ ਹੋ ਰਿਹਾ ਸੀ ਰਾਜਿਆਂ ਦੇ ਉੱਤੇ, ਉਹਨੂੰ ਮੁੱਖ ਰੱਖਦਿਆਂ ਆਇਆ ਪਾਤਸ਼ਾਹ ਨੇ ਜਹਾਂਗੀਰ ਦਾ ਖਾਣਾ ਦਾਣਾ ਵੀ ਜਿਹੜਾ ਬੰਦ ਕਰਕੇ ਤੇ ਉੱਥੇ ਇਹ ਸ਼ਰਤ ਰੱਖੀ ਕਿ ਇਹਨਾਂ ਨੂੰ ਬਾਹਰ ਕੱਢੋ। ਸੋ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ।
ਉਡੀਨਾ।
ਇਹ ਮਹਾਂਵਾਕ ਭਾਈ ਗੁਰਦਾਸ ਜੀ ਦੀਵਾਲੀ ਕੀ ਰਾਤ, ਦੀਵਾਲੀ ਦੀ ਰਾਤ ਦੀਵੇ ਬਾਲੀਅਨ ਅਤੇ ਸਤਿਗੁਰ ਜ ਗਈ ਬੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਸਤਿਗੁਰੂ ਜੀ ਨੇ ਜੋ ਚਾਰ ਯੁੱਧ ਵੀ ਕੀਤੇ ਜ਼ੁਲਮ ਦੇ ਖਿਲਾਫ, ਸਤਿਗੁਰੂ ਜੀ ਨੇ ਡਟ ਕੇ ਮੁਕਾਬਲਾ ਕੀਤਾ ਤੇ ਪਾਤਸ਼ਾਹ ਨੇ ਦਰਸਾਇਆ, ਅਕਾਲ ਤਖਤ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਰਨ ਕੀਤੀਆਂ ਕਿ ਅਸੀਂ ਜ਼ੁਲਮ ਦਾ ਨਾਸ਼ ਕਰਾਂਗੇ, ਧਰਮ ਦੀ ਰੱਖਿਆ ਕਰਾਂਗੇ ਤੇ ਰਾਜ ਭਾਗ ਵੀ ਜਿਹੜਾ ਧਰਮ ਦੇ ਅਨੁਸਾਰ ਹੋਵੇਗਾ। ਇਸ ਕਰਕੇ ਬੰਦੀ ਛੋੜ ਦਿਹਾੜਾ ਜਿਹੜਾ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਸਾਰੀਆਂ ਸੰਗਤਾਂ ਜਿਹੜੀਆਂ ਹਿੰਦੂ, ਸਿੱਖ, ਈਸਾਈ, ਜੈਨੀ, ਬੋਧੀ ਆਦਿਕ ਇਸ ਦਿਨ ਤੇ ਗੁਰੂ ਘਰ ਦੇ ਵਿੱਚ ਪਹੁੰਚ ਕਰਕੇ ਬਹੁਤ ਵੱਡੀ ਸ਼ਰਧਾ ਦੇ ਨਾਲ ਆ ਕੇ ਮੱਥਾ ਟੇਕ ਕਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੰਦੀ ਛੋੜ ਦੀਵਾਲੀ ਦੇ ਉੱਤੇ ਬਹੁਤ ਬਹੁਤ ਵਧਾਈਆਂ। ਬਾਕੀ ਜਿਹੜੀ ਸਾਡੀ ਰਹਿੰਦ ਰਹਿੰਦੀ ਜਾਣਕਾਰੀ ਆ, ਸਾਡੇ ਗੁਰੂ ਘਰ ਦੇ ਇਹ ਕਮੇਟੀ ਮੈਂਬਰ ਵੀ ਆ ਤੇ ਸਾਡੇ ਲੋਕਲ ਕੌਂਸਲਰ ਵੀ ਆ ਗੁਰਕਿਰਨ ਕੌਰ, ਇਹ ਤੁਹਾਨੂੰ ਸਾਰੀ ਜਿਹੜੀ ਡਿਟੇਲ ਵਿੱਚ ਦੱਸਣਗੇ। ਗੁਰਕਿਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਡਰਬੀ ਸੰਗਤ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰੀ ਸੰਗਤ ਨੇ ਅੱਜ ਰਲ ਮਿਲ ਕੇ ਮਨਾਇਆ, ਬਹੁਤ ਖੁਸ਼ੀ ਹੋਈ ਹੈ।
ਤੁਹਾਡਾ ਕੀ ਨਾਮ ਆ ਜੀ?
ਗੁਰਕਿਰਨ ਕੌਰ।
ਇਹ ਕੀ ਤੁਸੀਂ ਕੀ ਜੌਬ ਕਰ
ਮੈਂ ਨਾਰਮੈਂਟਨ ਵਾਰਡ ਦੀ ਡਰਬੀ ਵਿੱਚ ਕਾਉਂਸਲਰ ਹਾਂ।
ਕਾਉਂਸਲਰ ਹੋ ਤੁਸੀਂ। ਤੇ ਜਿਹੜਾ ਬੰਦੀ ਛੋੜ ਦਿਵਸ ਆ, ਮਾੜਾ ਸੰਗਤਾਂ ਨੂੰ ਦੱਸ ਦੂੰਗੇ ਵੀ ਕਾਹ ਤੋਂ ਮਨਾਇਆ ਜਾਂਦਾ ਜੀ ਥੋੜ੍ਹਾ ਜਿਹਾ?
ਬੰਦੀ ਛੋੜ ਦਿਵਸ ਸਾਡੇ ਛੇਵੇਂ ਪਾਤਸ਼ਾਹ ਨੇ ਸਾਡੇ ਛੇਵੇਂ ਪਾਤਸ਼ਾਹ ਨੇ ਬਾਵਨ ਰਾਜਿਆਂ ਨੂੰ ਛੁਡਾਇਆ ਤੇ ਸਾਨੂੰ ਇਹ ਫਰੀਡਮ ਦਾ ਇੱਕ ਮੈਸੇਜ ਦਿੱਤਾ ਕਿ ਸਾਰਿਆਂ ਨੇ ਅਸੀਂ ਫ੍ਰੀ ਹੋ ਕੇ ਰਹਿਣਾ ਆ। ਅਮ, ਬਸ ਇੰਨਾ ਹੀ ਕਹਿਣਾ ਚਾਹਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Thank you. ਹਾਂਜੀ ਬਾਬਾ ਜੀ, ਕੀ ਨਾਮ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤ ਸਿੰਘ ਆ।
ਅੱਛਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਜੀ ਤੁਸੀਂ?
ਅਸੀਂ ਇੱਥੇ ਡਰਬੀ ਰਹਿੰਦੇ ਆ।
ਡਰਬੀ, ਹਾਂਜੀ। ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਹੋ ਜੀ?
ਸਾਡਾ ਹੈਗਾ ਪਿੰਡ ਕੰਦੋਲਾ, ਛੇਵੇਂ ਪਾਤਸ਼ਾਹ ਜਿਹੜਾ ਅਸੀਂ ਤਿਉਹਾਰ ਮਨਾ ਰਹੇ ਹਨ, ਉਹ ਸਾਡੇ ਪਿੰਡ ਆਏ ਸਨ।
ਅੱਛਾ ਜੀ, ਇਹ ਕੰਦੋਲਾ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਜੀ ਇਹ?
ਕੰਦੋਲਾ ਸਾਡਾ ਹੈਗਾ ਜਲੰਧਰ ਦੇ ਕੋਲ ਆਦਮਪੁਰ ਆ ਕਸਬਾ, ਉਹਦੇ ਨਾਲ ਆ।
ਠੀਕ ਆ ਜੀ। ਉਰੇ ਅੱਜ ਤੁਸੀਂ ਅ- ਅੱਜ ਦੀਵਾਲੀ ਦੇ ਉੱਤੇ ਜੀ, ਦੀਵਾਲੀ ਦਾ ਤੇ ਬੰਦੀ ਛੋੜ ਦਿਵਸ ਮਨਾਇਆ ਜੀ ਉਰੇ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਡਰਬੀ ਵਿਖੇ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜੀ?
ਅਸੀਂ ਸਾਰੀਆਂ ਸੰਗਤਾਂ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਦੇ ਜੋ ਇਹ ਸਮਰਪਿਤ ਹੋ ਕੇ ਆਪ ਜੀ ਨੇ ਸਾਰੀਆਂ ਸੰਗਤਾਂ ਨੇ ਆ ਕੇ ਰਲ ਮਿਲ ਕੇ ਸਤਿਗੁਰੂ ਦੀ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਅਤੇ ਆਉਣ ਵਾਲੇ ਸਮੇਂ ਵੀ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੀ ਜਿਵੇਂ ਗੁਰੂ ਨਾਨਕ ਦੇਵ ਜੀ ਦਾ ਵੀ ਅਵਤਾਰ ਪੁਰਬ ਆ ਰਿਹਾ ਅਤੇ ਗੁਰੂ ਤੇਗ ਬਹਾਦਰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਉਹ ਵੀ ਆ ਰਿਹਾ। ਸੋ ਇਸੇ ਤਰ੍ਹਾਂ ਜਿਵੇਂ ਅੱਜ ਬਹੁਤ ਹੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀ ਆ, ਅਸੀਂ ਬੇਨਤੀ ਕਰਦੇ ਇਸੇ ਤਰ੍ਹਾਂ ਆ ਕੇ ਜੋ ਸਤਿਗੁਰੂ ਦੀ ਬਖਸ਼ਿਸ਼ਾਂ ਹਨ ਉਹ ਆ ਕੇ ਪ੍ਰਾਪਤ ਕਰਨ ਜੀ।
ਇੱਥੇ ਕਿਹੜੇ ਕਿਹੜੇ ਤਿਉਹਾਰ, ਸ਼- ਸ਼ਹੀਦੀ ਦਿਵਸ ਤੇ ਹੋਰ ਗੁਰਪੁਰਬ ਦਿਵਸ ਮਨਾਏ ਜਾਂਦੇ ਨੇ ਜੀ?
ਸੋ ਤਕਰੀਬਨ ਜਿਹੜੇ ਸਾਰੇ ਵੀ ਜਿਹਨੇ ਦ- ਅ, ਹੈਗੇ ਆ ਦਿਵਸ, ਸਾਰੇ ਗੁਰਪੁਰਬ ਅਤੇ ਸ਼ਹੀਦੀ ਦਿਵਸਾਂ ਜਿਹੜੀਆਂ ਹਨ ਉਹ ਮਨਾਏ ਜਾਣੇ ਜਾਂ- ਜਾਂਦੇ ਹਨ ਅਤੇ ਰੋਜ਼ ਅੰਮ੍ਰਿਤ ਵੇਲੇ ਤੋਂ ਲੈ ਕੇ ਪੰਜ ਵਜੇ ਤੋਂ ਬਾਰਾਂ ਵਜੇ ਤੱਕ ਅਤੇ ਸ਼ਾਮ ਨੂੰ ਪੰਜ ਵਜੇ ਤੋਂ ਅੱਠ ਵਜੇ ਤੱਕ ਦੀਵਾਨ ਸਜਦੇ ਹਨ।
ਤੇ ਗੁਰੂ ਘਰ ਦੇ ਵਿੱਚ ਹੋਰ ਕੀ ਕੀ ਫੈਸਿਲਿਟੀਆਂ ਨੇ ਜੀ ਸੰਗਤਾਂ ਵਾਸਤੇ ਇੱਥੇ?
ਗੁਰੂ ਘਰ ਦੇ ਵਿੱਚ ਸਾਡੇ ਕੋਲ ਜਿਹੜਾ ਮੇਨ ਇਹ ਹੈ ਕਿ ਦੀਵਾਨ ਸਜਦੇ, ਉਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਜਿਮ ਹੈ, ਜਿਮ ਦੇ ਵਿੱਚ ਗੱਤਕਾ ਅਤੇ ਹੋਰ ਬਾਕਸਿੰਗ ਬੱਚਿਆਂ ਦੇ ਵਾਸਤੇ ਤੇ ਸਿਆਣਿਆਂ ਲਈ, ਤਾਂ ਕਿ ਆਪਣੀ ਫਿਟਨੈਸ ਵੀ ਰੱਖ ਸਕਦੇ ਤੇ ਆਪਣੀ ਸੁਰੱਖਿਆ ਦੇ ਲਈ, ਕਿਉਂਕਿ ਸਿੱਖੀ ਦਾ ਸਿਧਾਂਤ ਇਹ ਆ ਕਿ ਤਨ ਜੀਉ ਤੈ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੇ। ਜਿੱਥੇ ਅਸੀਂ ਨਾਮ ਜਪਣਾ, ਉੱਥੇ ਅਸੀਂ ਆਪਣਾ ਜਿਹੜੀ ਹੈਗੀ ਆ ਸ਼ਸਤਰ ਵਿੱਦਿਆ ਅਤੇ ਡਿਫੈਂਸ ਦੇ ਲਈ ਵੀ ਇਹ ਜਿਹੜੇ ਸਾਰੇ ਅਸੀਂ ਪ੍ਰਾਪਤ ਕਰਨੇ ਹਨ ਕਾਰਜ।
ਬਾਬਾ ਜੀ, ਲੰਗਰ ਹਾਲ ਦੇ ਵਿੱਚ ਲੰਗਰ ਦਾ ਕੀ ਕੀ ਪ੍ਰਬੰਧ ਹੁੰਦਾ ਜੀ ਇੱਥੇ? ਡੇਲੀ ਲੰਗਰ ਚੱਲਦਾ ਜੀ ਇੱਕ ਜਾਂ ਕੋਈ ਦਿਨ ਤਿਉਹਾਰ ਤੇ ਲੰਗਰ ਚੱਲਦਾ ਜੀ?
ਜਿਹੜਾ ਜਿਵੇਂ ਇਹ ਇਤਿਹਾਸਕ ਸਥਾਨਾਂ ਤੇ ਜਿਵੇਂ ਜਿਹੜੇ ਹੈਗੇ ਤਖਤ ਸਾਹਿਬਾਨ ਦੇ ਵਿੱਚ ਹਰ ਰੋਜ਼ ਜਿਹਦੇ ਜਿਵੇਂ ਦੀਵਾਨ ਚੱਲਦੇ ਹਨ, ਜਿਹੜਾ ਲੰਗਰ ਹੈ ਉਹ ਸਵੇਰ ਨੂੰ ਤਕਰੀਬਨ ਪੰਜ ਛੇ ਵਜੇ ਤੋਂ ਰਾਤ ਨੂੰ ਅੱਠ ਵਜੇ ਤੱਕ ਲੰਗਰ ਹਾਲ ਜਿਹੜਾ ਹੈ ਲੰਗਰ ਦਾ ਪ੍ਰਬੰਧ ਹੈ। ਕੇਵਲ ਇੱਕ ਤੋਂ ਤਕਰੀਬਨ ਦੋ ਤਿੰਨ ਵਜੇ ਇਹ ਸਮਾਪਤ ਕੀਤਾ ਜਾਂਦਾ ਤਾਂ ਕਰਕੇ ਜਿਹੜੀ ਕਲੀਨਿੰਗ ਦਾ ਪ੍ਰੋਸੈਸ ਕੀਤਾ ਜਾ ਸਕਦਾ।
ਤੇ ਬਾਬਾ ਜੀ, ਸੰਗਤਾਂ ਵੱਲੋਂ ਵੀ ਕੋਈ ਲੰਗਰ ਦੇ ਵਿੱਚ ਸਹਿਯੋਗ ਦਿੱਤਾ ਜਾਂਦਾ ਜੀ ਇੱਥੇ?
ਸੰਗਤਾਂ ਤੋਂ ਬਿਨਾਂ ਜਿਹੜਾ ਗੁਰੂ ਘਰ ਆ ਇਹ ਨਹੀਂ ਚੱਲ ਸਕਦਾ। ਜਿਹੜੇ ਪ੍ਰਬੰਧਕ ਹਨ ਉਹ ਕੇਵਲ ਤੇ ਕੇਵਲ ਸੰਗਤਾਂ ਦੀ ਸੇਵਾ ਤੇ ਸੰਗਤਾਂ ਦੀ ਜਿਹੜਾ ਹੈਗਾ ਆ ਉਹਨਾਂ ਦੇ ਉਪਰਾਲੇ ਜਿਹੜੇ ਆ ਉਹਨਾਂ ਉਹਨਾਂ ਦੇ ਕਾਰਨ ਕਰਕੇ ਜਿਹੜੇ ਹੈ ਗੁਰੂ ਘਰ ਚੱਲਦੇ ਹਨ।
ਕਿਸੇ ਧਰਮ ਦਾ ਕੋਈ ਭੇਦਭਾਵ ਤਾਂ ਨਹੀਂ ਹੁੰਦਾ ਜੀ ਇੱਥੇ ਜੀ?
ਇੱਥੇ ਇਸ ਤਰ੍ਹਾਂ ਹੈ ਕਿ ਸਤਿਗੁਰੂ ਜੀ ਅਸੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਜਿਹੜਾ ਅਸੀਂ ਮਨਾਉਣਾ ਹੈ, ਮਨਾਉਣਾ ਇਸ ਕਰਕੇ ਹੈ ਜਿਵੇਂ ਤੁਸੀਂ ਧਰਮ ਦਾ ਪਾਪ ਜਾਂ ਤੁਸੀਂ ਕਹੇ ਕੋਈ ਵਿਖਰਾ ਵਿਖ- ਵਿਖਰੇਵਾ ਕੋਈ ਨਹੀਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂ ਮੈਂ ਸਾਕਾ। ਜਿਹੜਾ ਤਿਲਕ ਅਤੇ ਜਿੰਨੇ ਵੀ ਧਾਰਮਿਕ ਜਿਹੜੇ ਸੀ, ਜਿਹੜੇ ਧਾਰਮਿਕ ਜਿਹੜੇ ਹੈਗੇ ਸੀ ਉਹਨਾਂ ਦੇ ਰਿਲੀਜਨ ਬਲੀਫ ਜਿਹੜੇ ਸਨ, ਉਹਨਾਂ ਨੂੰ ਬਚਾਉਣ ਵਾਸਤੇ ਸਤਿਗੁਰੂ ਜੀ ਨੇ ਆਪਣੀ ਸ਼ਹੀਦੀ ਪਾਈ। ਸੋ ਇਸ ਤਰ੍ਹਾਂ ਇਹ ਗੁਰੂ ਘਰ ਦੀ ਕੋਈ ਮਰਿਆਦਾ ਨਹੀਂ ਜਿਹਦੇ ਨਾਲ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ ਭਾਵ ਭੇਵ ਜਾਂ ਕੋਈ ਵਿ- ਵਿਤਕਰਾ ਕੋਈ ਰੱਖਿਆ ਜਾਵੇ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ, ਦੇਸ਼ ਵਿਦੇਸ਼ ਤੇ ਪੰਜਾਬ, ਹਿੰਦੁਸਤਾਨ, ਵਰਲਡ ਲੈਵਲ 'ਚ ਬੈਠੀਆਂ ਨੂੰ?
ਸੰਗਤਾਂ ਸਾਡਾ ਇਹ ਆ ਕਿ ਇਸ ਸਥਾਨ ਤੇ ਜਿੱਥੇ ਸ- ਅ, ਦੀਵਾਨ ਚੱਲਦੇ ਹਨ, ਉੱਥੇ ਨਾਲ ਸਾਡਾ ਪੰਜਾਬੀ ਦੀ ਕਲਾਸ, ਸੰਥਿਆ, ਕੀਰਤਨ ਦੀ ਤੰਤੀ ਸਾਜਨਾ, ਖਾਸ ਕਰਕੇ ਜਿਹੜੇ ਹੈ ਸਾਡੀ ਕਲਾਸਿਸ ਲੱਗਦੀਆਂ ਹਨ, ਪੰਜਾਬੀਆਂ ਦੀ ਕਲਾਸਾਂ ਅਤੇ ਹੋਰ ਬਹੁਤ ਸਾਰੇ ਗੁਰਮਤਿ ਦੀ ਕਲਾਸ ਬੀਬੀਆਂ ਦੇ ਲਈ ਖਾਸ ਕਰਕੇ ਅਸੀਂ ਪ੍ਰੋਗਰਾਮ ਰੱਖਿਆ ਜਿੱਥੇ ਬੀਬੀਆਂ ਆ ਕੇ ਆਪਣੀ ਗੱਲ ਕਰ ਸਕਦੇ। ਮਤਲਬ ਕਿ ਸਾਡਾ ਜਿਹੜਾ ਇੱਥੇ ਪ੍ਰੋਗਰਾਮ ਹੈ, ਜਿੰਨਾ ਸਾਡਾ ਦੀਵਾਨ ਸਜਦੇ ਹਨ, ਉਹਨਾਂ ਸਾਡੀ ਕਲਾਸਿਸ ਵੀ ਲੱਗਦੀਆਂ ਹਨ, ਤਾਂ ਕਰਕੇ ਲੋਕ ਸਿੱਖੀ ਦੇ ਨਾਲ ਜੁੜ ਸਕਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਹਨ ਉਹ ਗੁਰੂ ਘਰ ਦੇ ਨਾਲ ਆ ਕੇ ਸਿੱਖੀ ਦੇ ਨਾਲ ਜੁੜ ਸਕਣ।
ਠੀਕ ਆ ਜੀ, ਧੰਨਵਾਦ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਸੋਨੀਆ ਹੈ ਜੀ।
ਪੰਜਾਬ ਤੋਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅੰਮ੍ਰਿਤਸਰ ਤੋਂ ਰਹਿਣ ਵਾਲੇ ਹਾਂ।
ਇੱਥੇ ਅੱਜ ਤੁਸੀਂ ਇੰਗਲੈਂਡ ਦੀ ਵਿੱਚ ਡਰਬੀ ਸ਼ਹਿਰ 'ਚ ਖੜੇ ਹੋ, ਮੱਥਾ ਟੇਕਣ ਆਏ ਹੋ ਗੁਰੂ ਘਰ ਦੇ ਵਿੱਚ।
ਗੁ- ਗੁਰਦੁਆਰਾ ਗੁਰੂ ਅਰਜਨ ਦੇਵ ਜੀ ਸਾਹਿਬ ਦੇ ਪਹੁੰਚੇ ਹਾਂ ਤੇ ਇੱਥੇ ਬਹੁਤ ਵਧੀਆ ਤਰੀਕੇ ਨਾਲ ਦੀਵਾਲੀ ਜਿਹੜੀ ਸੈਲੀਬ੍ਰੇਟ ਕੀਤੀ ਜਾਂਦੀ ਹੈ ਤੇ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ ਦੀਵਾਲੀ ਤੇ ਇੱਥੇ ਜੀ?
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਸਾਰੇ ਹੱਸਦੇ ਰਹੋ, ਵਸਦੇ ਰਹੋ। God bless you.
ਠੀਕ।
Thank you.
Thank you. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਇੱਥੇ ਗੱਲਬਾਤ ਕੀਤੀ, ਜਿਹੜੇ ਉਰੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਵੀ, ਉਹਨਾਂ ਨੇ ਦੱਸਿਆ ਵੀ ਇੱਥੇ ਗੁਰੂ ਘਰ ਦੇ ਵਿੱਚ ਕਿਹੜੇ-ਕਿਹੜੇ ਦਿਨ ਤਿਉਹਾਰ ਤੇ ਸ਼ਹੀਦੀ ਦਿਹਾੜੇ, ਗੁਰਪੁਰਬ ਦਿਵਸ ਮਨਾਏ ਜਾਂਦੇ ਨੇ। ਉਹਨਾਂ ਨੇ ਜਿਵੇਂ ਕਿ ਤੁਹਾਨੂੰ ਸਾਰਾ ਕੁਝ ਦੱਸਿਆ, ਜਾਣੂ ਕਰਾਇਆ ਤੇ ਇੱਥੇ ਸੰਗਤਾਂ ਵਾਸਤੇ ਵੀ ਦੱਸਿਆ ਵੀ ਜਿਸ ਤਰ੍ਹਾਂ ਕਿ ਇੱਥੇ ਲੰਗਰਾਂ ਦਾ ਲੰਗਰ ਦਾ ਹਾਲ ਦੇ ਵਿੱਚ ਕੀ ਕੀ ਪ੍ਰਬੰਧ ਆ ਤੇ ਹੋਰ ਇੱਥੇ ਕਿਹੜੀਆਂ-ਕਿਹੜੀਆਂ ਕਲਾਸਾਂ ਲੱਗਦੀਆਂ ਹਨ। ਤੁਸੀਂ ਦੇਖਦੇ ਰਹੋ Machhiwara News. ਮੈਂ ਤੁਹਾਡਾ ਆਪਣਾ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ, ਸ਼੍ਰੀ ਮਾਛੀਵਾੜਾ ਸਾਹਿਬ ਤੋਂ। ਧੰਨਵਾਦ। ਤੁਹਾਨੂੰ ਇਸੇ ਤਰ੍ਹਾਂ ਕਿਸੇ ਹੋਰ ਫੈਸਟੀਵਲ ਦੇ ਉੱਤੇ ਜਾਂ ਕੋਈ ਹੋਰ ਨਵੀਂ ਚੀਜ਼ ਦੇ ਉੱਤੇ ਇੱਥੇ ਜਾਣੂ ਕਰਵਾਵਾਂਗੇ। ਧੰਨਵਾਦ ਜੀ।